ਸਭ ਤੋਂ ਪਹਿਲਾਂ ਅਸੀਂ ਚੁੱਲ੍ਹੇ ਦੇ ਉੱਪਰ ਪਤੀਲਾ ਧਰਾਂਗੇ। 4 ਚਮਚ ਅਸੀਂ ਪਾਣੀ ਦੇ ਐਡ ਕਰਾਂਗੇ। 2 ਚਮਚ ਦੁੱਧ ਦੇ ਮਿਲਕ ਪਾਊਡਰ ਦੇ ਵਿੱਚ ਐਡ ਕਰਦੇ ਹਾਂ। ਜਿਹੜਾ ਫੈਂਟਿਆ ਦੁੱਧ ਮਿਕਸ ਕਰਦੇ ਹਾਂ। ਤੇ ਹੁਣ ਅਸੀਂ ਕੜਛੀ ਦੇ ਨਾਲ ਇਹਨੂੰ ਹਿਲਾਉਂਦੇ ਜਾਣਾ ਵਾ। ਦੁੱਧ ਨੂੰ ਓਨੀ ਦੇਰ ਤੱਕ ਅਸੀਂ ਫੈਂਟਣਾ ਵਾ ਜਿੰਨੀ ਦੇਰ ਤੱਕ ਉਹਦੇ ਉੱਪਰ ਝੱਗ ਨਹੀਂ ਆ ਜਾਂਦੀ। ਹੁਣ ਵੇਖੋ, ਦੁੱਧ ਦੇ ਉੱਪਰ ਝੱਗ ਝੱਗ ਹੈਗੀ ਆ। ਝੱਗ ਜਿਹੜੀ ਆ ਹੁਣ ਇਹਦੇ ਵਿੱਚ ਅਸੀਂ ਐਡ ਕਰਦੇ ਹਾਂ। ਹੁਣ ਅਸੀਂ ਮਿੱਟੀ ਦੇ ਬਰਤਨ ਦੇ ਵਿੱਚ ਅਸੀਂ ਇਹਨੂੰ ਐਡ ਕਰਨ ਜਾ ਰਹੇ ਹਾਂ। 5 ਘੰਟੇ ਹੋ ਚੁੱਕੇ ਨੇ। ਦਹੀਂ ਸਾਡਾ ਚੱਕੇ ਵਰਗਾ ਬਣ ਕੇ ਰੈਡੀ ਹੋ ਚੁੱਕਾ ਵਾ। ਤੇ ਦੇਖੋ, ਦਹੀਂ ਸਾਡਾ ਬਣਿਆ ਮਲਾਈ ਵਰਗਾ। ਜਿਹੜਾ ਦਹੀਂ ਛਾਨਿਆ ਸੀ, ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ। ਜਿਹੜਾ ਅਸੀਂ ਮਿਰਚਾਂ ਤੇ ਧਨੀਆ ਨੂੰ ਗ੍ਰਾਈਂਡ ਕੀਤਾ ਸੀਗਾ, ਤੇ ਹੁਣ ਅਸੀਂ ਛਾਛ ਦੇ ਵਿੱਚ ਐਡ ਕਰਨ ਜਾ ਰਹੇ ਹਾਂ। ਅੱਧੇ ਚਮਚ ਤੋਂ ਘੱਟ ਹਿੰਗ। ਛਾਛ ਬਣ ਕੇ ਸਾਡੀ ਰੈਡੀ ਹੋ ਗਈ ਆ। ਐਡ ਕਰਦੇ ਹਾਂ ਗਲਾਸ ਦੇ ਵਿੱਚ। ਮੇਰਾ ਤੇ ਦਿਲ ਕਰਦਾ ਮੈਂ ਹੁਣੇ ਪੀ ਲਵਾਂ। ਹੈਲੋ ਗਾਇਸ, ਮੈਂ ਨਾ ਬਹੁਤ ਜਾਣਿਆਂ ਨੂੰ ਕਹਿੰਦਿਆਂ ਸੁਣਿਆ ਵਾ ਕਿ ਦਹੀਂ ਜਿਹੜਾ ਨਾ ਸਾਡਾ ਪਰਫੈਕਟ ਨਹੀਂ ਜੰਮਦਾ, ਦਹੀਂ ਦੇ ਉੱਪਰ ਪਾਣੀ ਆ ਜਾਂਦਾ ਵਾ, ਦਹੀਂ ਦੇ ਵਿੱਚ ਫੁੜਕੜੀਆਂ ਰਹਿੰਦੀਆਂ ਨੇ, ਦਹੀਂ ਗਾੜ੍ਹਾ ਨਹੀਂ ਜੰਮਦਾ। ਦਹੀਂ ਜਮਾਉਣ ਵਾਸਤੇ ਮੈਂ ਆਸਾਨ ਤੇ ਸੌਖੇ ਤਰੀਕੇ ਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਆ ਤੇ ਦਹੀਂ ਵੀ ਤੁਹਾਡਾ ਗਾੜ੍ਹਾ ਜੰਮੇਗਾ। ਤੇ ਅਸੀਂ ਹਮੇਸ਼ਾ ਦਹੀਂ ਘਰ ਹੀ ਜਮਾਉਂਦੇ ਆ। ਤੇ ਚਲੋ ਫਿਰ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਚੁੱਲ੍ਹੇ ਦੇ ਉੱਪਰ ਪਤੀਲਾ ਧਰਾਂਗੇ। ਉਹਦੇ ਵਿੱਚ 4 ਚਮਚ ਅਸੀਂ ਪਾਣੀ ਦੇ ਐਡ ਕਰਾਂਗੇ। ਪਾਣੀ ਅਸੀਂ ਇਸ ਕਰਕੇ ਐਡ ਕਰਨਾ ਵਾ ਕਿ ਦੁੱਧ ਪਤੀਲੇ ਦੇ ਥੱਲੇ ਨਾ ਲੱਗੇ। ਤੇ ਘਰ ਦੁੱਧ ਯੂਜ਼ ਕਰਦੇ ਆ, ਉਹ ਦੁੱਧ ਅਸੀਂ ਲੈ ਰਹੇ ਆ। ਦੁੱਧ ਹਲਕਾ ਹਲਕਾ ਗਰਮ ਹੋ ਗਿਆ ਵਾ ਤੇ ਹੁਣ ਅਸੀਂ 2 ਚਮਚ ਦੁੱਧ ਦੇ ਮਿਲਕ ਪਾਊਡਰ ਦੇ ਵਿੱਚ ਐਡ ਕਰਦੇ ਆ ਤੇ ਫਿਰ ਇਹਨੂੰ ਅੱਛੀ ਤਰ੍ਹਾਂ ਚਮਚ ਦੇ ਨਾਲ ਮਿਕਸ ਕਰਦੇ ਆ। ਜਦੋਂ ਮਿਕਸ ਹੋ ਜਾਏਗਾ ਤੇ ਫਿਰ ਅਸੀਂ ਦੁੱਧ ਦੇ ਵਿੱਚ ਐਡ ਕਰਾਂਗੇ। ਸੁੱਕਾ ਦੁੱਧ ਤਾਂ ਨਹੀਂ ਪਾਉਣਾ ਕਿ ਉਹਦੇ ਵਿੱਚ ਗੰਢਾਂ ਬੱਝ ਜਾਣਗੀਆਂ। ਤੇ ਅਸੀਂ ਇਹਨੂੰ ਇਸ ਤਰ੍ਹਾਂ ਦੁੱਧ ਨੂੰ ਫੈਂਟ ਕੇ ਫਿਰ ਹੀ ਦੁੱਧ ਵਿੱਚ ਮਿਕਸ ਕਰਾਂਗੇ। ਅੱਛੀ ਤਰ੍ਹਾਂ ਮਿਕਸ ਹੋ ਗਿਆ ਵਾ ਤੇ ਹੁਣ ਅਸੀਂ ਉਬਲਣ ਵਾਸਤੇ ਦੁੱਧ ਨੂੰ ਧਰਿਆ ਵਾ, ਉਹਦੇ ਵਿੱਚ ਫੈਂਟਿਆ ਹੋਇਆ ਦੁੱਧ ਮਿਕਸ ਕਰਦੇ ਆ। ਤੇ ਹੁਣ ਅਸੀਂ ਕੜਛੀ ਦੇ ਨਾਲ ਇਹਨੂੰ ਹਿਲਾਉਂਦੇ ਜਾਣਾ ਵਾ ਕਿ ਦੁੱਧ ਸਾਡਾ ਪਤੀਲੇ ਦੇ ਥੱਲੇ ਨਾ ਲੱਗੇ। ਦੁੱਧ ਨੂੰ ਦੋ ਤਿੰਨ ਉਬਾਲੇ ਆ ਜਾਣਗੇ, ਫਿਰ ਅਸੀਂ ਇਹਨੂੰ ਠੰਡਾ ਕਰਾਂਗੇ। ਠੰਡਾ ਕਰਨ ਤੋਂ ਬਾਅਦ ਅਸੀਂ ਇਹਨੂੰ ਦੁੱਧ ਨੂੰ ਫੈਂਟਣਾ ਵਾ। ਪਤੀਲੇ ਨੂੰ ਅਸੀਂ ਚੁੱਲ੍ਹੇ ਦੇ ਉੱਤੋਂ ਉਤਾਰ ਲਿਆ ਵਾ ਤੇ ਹੁਣ ਅਸੀਂ ਕੜਛੀ ਨੂੰ ਚਲਾਉਂਦੇ ਜਾਣਾ ਵਾ ਕਿ ਦੁੱਧ ਠੰਡਾ ਹੋ ਜਾਵੇ। ਜਦੋਂ ਸਾਡਾ ਦਹੀਂ ਬਣ ਕੇ ਰੈਡੀ ਹੋ ਜਾਏਗਾ, ਮੈਂ ਉਸ ਦੀ ਬਣਾਵਾਂਗੀ ਛਾਛ। ਤੁਸੀਂ ਸਾਡੇ ਤਰੀਕੇ ਦੇ ਨਾਲ ਛਾਛ ਬਣਾਓਗੇ ਤੇ ਤੁਹਾਡੀ ਬਹੁਤ ਹੀ ਟੇਸਟੀ ਬਣੇਗੀ। ਦੁੱਧ ਨੂੰ ਓਨੀ ਦੇਰ ਤੱਕ ਅਸੀਂ ਫੈਂਟਣਾ ਵਾ ਜਿੰਨੀ ਦੇਰ ਤੱਕ ਉਹਦੇ ਉੱਪਰ ਝੱਗ ਨਹੀਂ ਆ ਜਾਂਦੀ। ਜਦੋਂ ਝੱਗ ਆਏਗੀ ਦੁੱਧ ਦੇ ਉੱਪਰ ਤੇ ਦਹੀਂ ਸਾਡਾ ਬਹੁਤ ਹੀ ਅੱਛਾ ਜੰਮੇਗਾ। ਅਸੀਂ ਦੁੱਧ ਨੂੰ ਫੈਂਟਿਆ ਵਾ, ਉਸ ਤਰ੍ਹਾਂ ਅਸੀਂ ਜਿਹੜਾ ਦਹੀਂ ਨੂੰ ਜਾਗ ਲਗਾਉਣੀ ਆ, ਉਹਨੂੰ ਵੀ ਫੈਂਟਣਾ ਵਾ। ਦਹੀਂ ਤੁਹਾਡਾ ਗਾੜ੍ਹਾ ਹੋਏਗਾ ਤੇ ਫਿਰ ਤੁਸੀਂ ਦੁੱਧ ਪਾ ਕੇ ਉਹਨੂੰ ਪਤਲਾ ਵੀ ਕਰ ਸਕਦੇ ਹੋ। ਪਤਲਾ ਕਰਨ ਦੇ ਨਾਲ ਜਦੋਂ ਅਸੀਂ ਦੁੱਧ ਦੇ ਵਿੱਚ ਉਹਨੂੰ ਮਿਕਸ ਕਰਾਂਗੇ ਤੇ ਦਹੀਂ ਸਾਡਾ ਅੱਛਾ ਜੰਮੇਗਾ। ਇੱਕ ਗੱਲ ਹੋਰ ਆ, ਜੇਕਰ ਅਸੀਂ ਗੁਨਗੁਨੇ ਦੁੱਧ ਨੂੰ ਜਾਗ ਲਗਾਵਾਂਗੇ ਤੇ ਦਹੀਂ ਸਾਡਾ ਬਹੁਤ ਅੱਛਾ ਜੰਮੇਗਾ, ਤੇ ਜੇਕਰ ਅਸੀਂ ਜ਼ਿਆਦਾ ਗਰਮ ਦੁੱਧ ਨੂੰ ਜਾਗ ਲਗਾ ਦਿੰਨੇ ਆ ਤੇ ਦਹੀਂ ਸਾਡਾ ਫੁੜਕੜੀਆਂ ਵਾਲਾ ਬਣ ਜਾਏਗਾ ਤੇ ਦਹੀਂ ਦਾ ਟੇਸਟ ਵੀ ਅੱਛਾ ਨਹੀਂ ਲੱਗੇਗਾ। ਦੁੱਧ ਦੇ ਉੱਪਰ ਝੱਗ ਝੱਗ ਹੈਗੀ ਆ। ਹੁਣ ਅਸੀਂ ਇਹਦੀ ਜਾਗ ਜਿਹੜੀ ਆ ਹੁਣ ਇਹਦੇ ਵਿੱਚ ਅਸੀਂ ਐਡ ਕਰਦੇ ਆ। ਜਾਗ ਜਿਹੜੀ ਅਸੀਂ 2 ਚਮਚ ਐਡ ਕਰਨੀ ਆ ਤੇ ਹੁਣ ਅਸੀਂ ਜਾਗ ਨੂੰ ਅੱਛੀ ਤਰ੍ਹਾਂ ਫਿਰ ਇੱਕ ਵਾਰੀ ਮਿਕਸ ਕਰਦੇ ਆ। ਜਿੰਨਾ ਅੱਛਾ ਦੁੱਧ ਨੂੰ ਅਸੀਂ ਫੈਂਟਾਂਗੇ, ਓਨਾ ਹੀ ਅੱਛਾ ਸਾਡਾ ਦਹੀਂ ਬਣੇਗਾ। ਹੁਣ ਅਸੀਂ ਮਿੱਟੀ ਦੇ ਬਰਤਨ ਦੇ ਵਿੱਚ ਅਸੀਂ ਇਹਨੂੰ ਐਡ ਕਰਨ ਜਾ ਰਹੇ ਹਾਂ।
ਇਹਨੂੰ ਅਸੀਂ 5 ਘੰਟੇ ਵਾਸਤੇ ਜੰਮਣ ਵਾਸਤੇ ਰੱਖਾਂਗੇ। ਹੁਣ ਅਸੀਂ ਦਹੀਂ ਨੂੰ ਜਮਾਉਣ ਵਾਸਤੇ ਰੱਖਣ ਜਾ ਰਹੇ ਹਾਂ। ਨਾ ਬਹੁਤਾ ਮੌਸਮ ਠੰਡਾ ਤੇ ਨਾ ਬਹੁਤਾ ਮੌਸਮ ਗਰਮ, ਤੇ ਮੌਸਮ ਜਿਹੜਾ ਹੈਗਾ ਇਹ ਨਾਰਮਲ ਆ। ਤੇ ਅਸੀਂ ਇਹਨੂੰ ਗਰਮ ਕੱਪੜੇ ਦੇ ਵਿੱਚ ਲਪੇਟ ਕੇ ਰੱਖਾਂਗੇ ਕਿ ਇਹਦੀ ਹਵਾ ਬਾਹਰ ਨਾ ਨਿਕਲੇ ਤੇ ਜਿਹੜਾ ਦਹੀਂ ਹੈ ਸਾਡਾ ਪਨੀਰ ਵਰਗਾ ਬਣ ਕੇ ਪੂਰਾ ਤਿਆਰ ਹੋ ਜਾਵੇ। 5 ਘੰਟੇ ਹੋ ਚੁੱਕੇ ਨੇ ਤੇ ਦਹੀਂ ਤੁਹਾਨੂੰ ਅਸੀਂ ਦਿਖਾਉਂਦੇ ਕਿ ਸਾਡਾ ਜੰਮ ਗਿਆ ਹੈ ਕਿ ਨਹੀਂ ਜੰਮਿਆ। ਦਹੀਂ ਸਾਡਾ ਚੱਕੇ ਵਰਗਾ ਬਣ ਕੇ ਰੈਡੀ ਹੋ ਚੁੱਕਾ ਵਾ ਤੇ ਦੇਖੋ ਦਹੀਂ ਸਾਡਾ ਬਣਿਆ ਮਲਾਈ ਵਰਗਾ। ਇਹਨੂੰ ਦੇਖਦਿਆਂ ਹੀ ਦਿਲ ਕਰਦਾ ਇਹਨੂੰ ਅਸੀਂ ਹੁਣੇ ਖਾ ਲਈਏ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ, ਜਦੋਂ ਸਾਡਾ ਦਹੀਂ ਬਣ ਜਾਏਗਾ ਤੇ ਅਸੀਂ ਉਹਦੀ ਛਾਛ ਬਣਾਵਾਂਗੇ। ਤੁਸੀਂ ਮਿੱਠੀ ਛਾਛ ਵੀ ਬਣਾ ਕੇ ਪੀ ਸਕਦੇ ਹੋ ਤੇ ਨਮਕੀਨ ਛਾਛ ਵੀ ਬਣਾ ਕੇ ਪੀ ਸਕਦੇ ਹੋ। ਤੇ ਚਲੋ ਤੁਹਾਨੂੰ ਛਾਛ ਬਣਾ ਕੇ ਅਸੀਂ ਦਿਖਾਉਂਦੇ ਹਾਂ। ਛਾਛ ਬਣਾਉਣ ਦੀ ਤਿਆਰੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਅਸੀਂ ਬਰਤਨ ਦੇ ਵਿੱਚ ਦਹੀਂ ਨੂੰ ਐਡ ਕਰਾਂਗੇ ਤੇ ਫਿਰ ਅਸੀਂ ਇਹਨੂੰ ਰਿੜਕਾਂਗੇ। ਤੇ ਛਾਛ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਛਾਛ ਪੀਣਾ ਨਹੀਂ ਵੀ ਪਸੰਦ ਕਰਦਾ ਤੇ ਉਹ ਵੀ ਇਸ ਛਾਛ ਨੂੰ ਪੀਏਗਾ। ਬਣਾਵਾਂਗੇ ਨਮਕੀਨ ਛਾਛ। ਦਹੀਂ ਨੂੰ ਅਸੀਂ ਅੱਛੀ ਤਰ੍ਹਾਂ ਰਿੜਕਣਾ ਵਾ। ਜਦੋਂ ਦਹੀਂ ਸਾਡਾ ਅੱਛੀ ਤਰ੍ਹਾਂ ਰਿੜਕਿਆ ਜਾਏਗਾ ਤੇ ਛਾਛ ਵੀ ਸਾਡੀ ਬਹੁਤ ਹੀ ਟੇਸਟੀ ਬਣੇ। ਦਹੀਂ ਨੂੰ ਰਿੜਕਣ ਤੋਂ ਬਾਅਦ ਫਿਰ ਅਸੀਂ ਇਹਨੂੰ ਛਾਨਾਂਗੇ। ਛਾਣ ਕੇ ਤੇ ਫਿਰ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਅਸੀਂ ਦਹੀਂ ਨੂੰ ਛਾਨੀ ਦੇ ਵਿੱਚ ਛਾਨਣ ਲੱਗੇ ਹਾਂ ਕਿ ਜਿਹੜੀਆਂ ਗਿਲਟੀਆਂ ਰਹਿ ਗਈਆਂ ਵਾ ਉਹ ਛਾਨੀਆਂ ਜਾਣ। ਇਸੇ ਤਰ੍ਹਾਂ ਹੀ ਅਸੀਂ ਚਮਚ ਦੇ ਨਾਲ ਇਹਨੂੰ ਹਿਲਾਉਂਦੇ ਜਾਣਾ ਵਾ ਤੇ ਗਿਲਟੀਆਂ ਉੱਪਰ ਰਹਿ ਜਾਣਗੀਆਂ ਤੇ ਦਹੀਂ ਸਾਡਾ ਪਤੀਲੇ ਦੇ ਵਿੱਚ ਛਾਨਿਆ ਜਾਏਗਾ। ਇਸ ਚੀਜ਼ ਨੂੰ ਅਸੀਂ ਛਾਛ ਦੇ ਵਿੱਚ ਐਡ ਨਹੀਂ ਕਰਨਾ। ਜਦੋਂ ਮੂੰਹ ਦੇ ਵਿੱਚ ਆਏਗਾ ਤੇ ਫਿਰ ਛਾਛ ਦਾ ਟੇਸਟ ਜਿਹੜਾ ਅੱਛਾ ਨਹੀਂ ਲੱਗੇਗਾ। ਹੁਣ ਅਸੀਂ ਧਨੀਏ ਨੂੰ ਧੋਵਾਂਗੇ ਤੇ ਨਾਲ ਮਿਰਚਾਂ ਨੂੰ ਵੀ ਧੋਵਾਂਗੇ। ਧੋ ਕੇ ਤੇ ਗ੍ਰਾਈਂਡ ਕਰਕੇ ਇਹਨੂੰ ਛਾਛ ਦੇ ਵਿੱਚ ਐਡ ਕਰਾਂਗੇ। ਧਨੀਏ ਨੂੰ ਰਫਲੀ ਕੱਟਣ ਲੱਗੇ ਆ। ਧਨੀਆ ਵੀ ਸਾਡਾ ਰਫਲੀ ਕੱਟਿਆ ਗਿਆ ਵਾ। ਇਸੇ ਤਰ੍ਹਾਂ ਅਸੀਂ ਦੋ ਮਿਰਚਾਂ ਨੂੰ ਵੀ ਰਫਲੀ ਕੱਟਣਾ ਵਾ। ਤੁਸੀਂ ਵੀ ਛਾਛ ਦੇ ਵਿੱਚ ਧਨੀਆ ਤੇ ਹਰੀਆਂ ਮਿਰਚਾਂ ਐਡ ਕਰਕੇ ਛਾਛ ਬਣਾਇਓ ਤੇ ਤੁਹਾਡੀ ਛਾਛ ਬਹੁਤ ਹੀ ਟੇਸਟੀ ਬਣੇਗੀ। ਹੁਣ ਅਸੀਂ ਧਨੀਆ ਤੇ ਹਰੀਆਂ ਮਿਰਚਾਂ ਨੂੰ ਕਰਨ ਲੱਗੇ ਹਾਂ ਗ੍ਰਾਈਂਡ। ਹੁਣ ਅਸੀਂ ਜਿਹੜਾ ਦਹੀਂ ਛਾਨਿਆ ਸੀ, ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਪਾਣੀ ਪਾ ਕੇ ਇਹਨੂੰ ਰਿੜਕਾਂਗੇ। ਐਡ ਕਰ ਦਿੱਤਾ ਵਾ ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਰਿੜਕਾਂਗੇ। 2-3 ਮਿੰਟ ਤੱਕ ਅਸੀਂ ਇਹਨੂੰ ਰਿੜਕਣਾ ਵਾ। ਤੇ ਜਿਹੜੀ ਅਸੀਂ ਮਿੱਟੀ ਦੇ ਭਾਂਡੇ ਵਿੱਚ ਦਹੀਂ ਜਮਾਉਂਦੇ ਆ, ਉਹਦੀ ਛਾਛ ਅਸੀਂ ਬਣਾਉਂਦੇ ਆ ਤੇ ਬਹੁਤ ਹੀ ਟੇਸਟੀ ਬਣਦੀ ਆ, ਪੇਟ ਦੇ ਵਿੱਚੋਂ ਗਰਮੀ ਨੂੰ ਦੂਰ ਕਰਦੀ ਆ। ਜਿਹੜਾ ਅਸੀਂ ਮਿਰਚਾਂ ਤੇ ਧਨੀਆ ਨੂੰ ਗ੍ਰਾਈਂਡ ਕੀਤਾ ਸੀਗਾ ਤੇ ਹੁਣ ਅਸੀਂ ਛਾਛ ਦੇ ਵਿੱਚ ਐਡ ਕਰਨ ਜਾ ਰਹੇ ਹਾਂ। ਐਡ ਕਰਨ ਦੇ ਨਾਲ ਛਾਛ ਦਾ ਕਲਰ ਵੀ ਚੇਂਜ ਹੋ ਜਾਏਗਾ ਤੇ ਟੇਸਟ ਵੀ ਬਹੁਤ ਅੱਛਾ ਆਏਗਾ। ਇੱਕ ਵਾਰੀ ਫੇਰ ਅਸੀਂ ਇਹਨੂੰ ਰਿੜਕਾਂਗੇ। ਜੀਰਾ ਤੇ ਹਰੀ ਮਿਰਚ ਨੂੰ ਅਸੀਂ ਰੋਸਟ ਕਰਕੇ ਤੇ ਅਸੀਂ ਮਿਕਸਰ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਿਆ ਵਾ ਤੇ ਇਹਦੇ ਨਾਲ ਜਿਹੜਾ ਛਾਛ ਦਾ ਟੇਸਟ ਬਹੁਤ ਹੀ ਅੱਛਾ ਆਉਂਦਾ। ਤੇ ਹੁਣ ਅਸੀਂ ਇਹਦੇ ਵਿੱਚ ਛਾਛ ਦੇ ਵਿੱਚ ਇਹਨੂੰ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਕਾਲੀ ਮਿਰਚੀ ਐਡ ਕਰਾਂਗੇ, ਅੱਧੇ ਚਮਚ ਤੋਂ ਘੱਟ। ਪੁਦੀਨੇ ਨੂੰ ਅਸੀਂ ਕ੍ਰਸ਼ ਕਰਕੇ ਇਹਦੇ ਵਿੱਚ ਐਡ ਕਰਾਂਗੇ।
ਉਸ ਤੋਂ ਬਾਅਦ ਅੱਧਾ ਚਮਚ ਨਮਕ ਤੇ ਅੱਧਾ ਚਮਚ ਅਸੀਂ ਕਾਲਾ ਨਮਕ ਐਡ ਕਰਨਾ ਵਾ। ਤੇ ਹੁਣ ਅਸੀਂ ਇੱਕ ਵਾਰੀ ਫਿਰ ਇਹਨੂੰ ਰਿੜਕਾਂਗੇ। ਛਾਛ ਦਾ ਕਲਰ ਵੀ ਚੇਂਜ ਹੋ ਗਿਆ ਵਾ। ਰਿੜਕਣ ਤੋਂ ਬਾਅਦ ਅਸੀਂ ਫਿਰ ਇਹਦੇ ਵਿੱਚ ਹਿੰਗ ਤੇ ਪਕੌੜੀਆਂ ਐਡ ਕਰਾਂਗੇ। ਪਕੌੜੀਆਂ ਤੇ ਹਿੰਗ ਐਡ ਕਰਨ ਤੋਂ ਬਾਅਦ ਫਿਰ ਅਸੀਂ ਇੱਕ ਵਾਰੀ ਰਿੜਕਾਂਗੇ। ਜਿੰਨੀ ਜ਼ਿਆਦਾ ਅਸੀਂ ਰਿੜਕਾਂਗੇ, ਓਨੀ ਹੀ ਜ਼ਿਆਦਾ ਛਾਛ ਸਾਡੀ ਅੱਛੀ ਬਣੇਗੀ। ਅੱਧੇ ਚਮਚ ਤੋਂ ਘੱਟ ਹਿੰਗ, ਇੱਕ ਕਟੋਰੀ ਪਕੌੜੀਆਂ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵਾ ਕਿ ਜਿੰਨੀ ਜ਼ਿਆਦਾ ਰਿੜਕਾਂਗੇ, ਓਨੀ ਹੀ ਛਾਛ ਸਾਡੀ ਅੱਛੀ ਬਣੇਗੀ। ਹੁਣ ਫਿਰ ਅਸੀਂ ਇੱਕ ਵਾਰੀ ਰਿੜਕਦੇ ਹਾਂ ਇਹਨੂੰ। ਛਾਛ ਪ੍ਰੋਪਰ ਤਰੀਕੇ ਨਾਲ ਬਣ ਕੇ ਸਾਡੀ ਰੈਡੀ ਹੋ ਗਈ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਧਨੀਆ। ਧਨੀਆ ਐਡ ਕਰਨ ਤੋਂ ਬਾਅਦ ਫਿਰ ਇੱਕ ਵਾਰੀ ਇਹਨੂੰ ਧਨੀਏ ਨੂੰ ਮਿਕਸ ਕਰਦੇ ਹਾਂ ਤੇ ਫਿਰ ਅਸੀਂ ਗਲਾਸ ਦੇ ਵਿੱਚ ਐਡ ਕਰਕੇ ਤੁਹਾਨੂੰ ਪੀ ਕੇ ਵਿਖਾਉਂਦੇ ਹਾਂ ਕਿ ਛਾਛ ਦਾ ਟੇਸਟ ਕੀ ਆ। ਤੁਸੀਂ ਵੀ ਬਣਾਇਓ ਤੇ ਛਾਛ ਨੂੰ ਜ਼ਰੂਰ ਪੀਓ। ਇੱਕ ਤੇ ਛਾਛ ਦੇ ਫਾਇਦੇ ਬਹੁਤ ਜ਼ਿਆਦਾ ਨੇ। ਜਦੋਂ ਪੇਟ ਦੇ ਵਿੱਚ ਗਰਮੀ ਪਈ ਹੁੰਦੀ ਆ, ਛਾਛ ਪੀਣ ਦੇ ਨਾਲ ਗਰਮੀ ਦੂਰ ਹੋ ਜਾਂਦੀ ਆ। ਹੁੰਦੀ ਵੀ ਬਹੁਤ ਜ਼ਿਆਦਾ ਟੇਸਟ ਆ। ਛਾਛ ਬਣ ਕੇ ਸਾਡੀ ਰੈਡੀ ਹੋ ਗਈ ਆ। ਕਲਰ ਕਿੰਨਾ ਅੱਛਾ ਵਾ। ਐਡ ਕਰਦੇ ਆ ਗਲਾਸ ਦੇ ਵਿੱਚ। ਛਾਛ ਦੇਖੋ ਕਿੰਨੀ ਅੱਛੀ ਲੱਗ ਰਹੀ ਹੈ। ਮੇਰਾ ਤੇ ਦਿਲ ਕਰਦਾ ਮੈਂ ਹੁਣੇ ਪੀ ਲਵਾਂ। ਮੈਂ ਛਾਛ ਹਮੇਸ਼ਾ ਇਸੇ ਹੀ ਤਰੀਕੇ ਨਾਲ ਬਣਾਉਣੀ ਆ। ਤੁਸੀਂ ਵੀ ਬਣਾਇਓ, ਟਰਾਈ ਕਰਿਓ। ਤੇ ਹੁਣ ਮੈਂ ਪੀਨੀ ਆ, ਬਹੁਤ ਜ਼ਿਆਦਾ ਸਵਾਦ ਬਣੀ ਆ। ਤੇ ਤੁਸੀਂ ਵੀ ਬਣਾਇਓ ਤੇ ਟਰਾਈ ਕਰਿਓ। ਬਾਏ।